ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾਸਤਿਕ ਕਿਉਂ ਦੇ ਵਿੱਚੋਂ ਭਾਗ ਸੱਤਵਾਂ, ਤੇ ਆਓ ਆਪਾਂ ਕਰਦੇ ਹਾਂ ਸਟਾਰਟ। ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਦੋ ਮਿੰਟ ਦੀ ਹੀ ਵੀਡੀਓ ਬਣਾਉਣੀ, ਕਿਉਂਕਿ ਵੀਡੀਓ ਫੇਸਬੁੱਕ 'ਤੇ ਪੂਰੀ ਅਪਲੋਡ ਨਹੀਂ ਹੁੰਦੀ। ਸਭ ਤੋਂ ਅਹਿਮ ਗੱਲ ਇਹ ਹੈ ਕਿ ਅਸੀਂ ਇੱਕ ਆਦਰਸ਼ ਵਾਸਤੇ ਕੀ ਜਾਣਦੇ ਹਾਂ। ਉਹ ਸਪਸ਼ਟ ਸੰਕਲਪ ਸਾਡੇ ਸਾਹਮਣੇ ਹੋਇਆ, ਕਿਉਂਕਿ ਐਕਸ਼ ਐਕਸ਼ਨ ਵਜੋਂ ਕੋਈ ਖਾਸ ਸਰਗਰਮੀਆਂ ਨਹੀਂ ਹੋ ਸਕ ਹੋ ਰਹੀਆਂ ਸਨ। ਇਸ ਲਈ ਮੈਨੂੰ ਸੰਸਾਰ ਇਨਕਲਾਬ ਤੋਂ ਵੱਖ-ਵੱਖ ਆਦਰਸ਼ਾਂ ਦੇ ਅਧਿਐਨ ਵਾਸਤੇ ਕਾਫੀ ਮੌਕਾ ਮਿਲ ਕਾਫੀ ਮੌਕਾ ਮਿਲ ਗਿਆ। ਮੈਂ ਆਰੰਕਵਾਦੀ ਆਗੂ ਬਾਕੂਨਿਨ ਨੂੰ ਪੜ੍ਹਿਆ, ਸਮਾਜਵਾਦ ਦੇ ਪਿਤਾਮਾ ਮਾਰਕਸ ਦੀਆਂ ਕੁਝ ਲਿਖਤਾਂ ਪੜ੍ਹੀਆਂ ਅਤੇ ਲੈਨਿਨ, ਟਰਾਟਸਕੀ ਦੇ ਟਰਾਟਸਕੀ ਦੇ ਆਪਣੇ ਦੇਸ਼ ਵਿੱਚ ਸਫਲ ਇਨਕਲਾਬੀ ਲਿਆਉਣ ਵਾਸਤੇ ਹੋਰ ਵਿਅਕਤੀਆਂ ਨੂੰ ਪੜ੍ਹਿਆ। ਇਹ ਸਾਰੇ ਨਾਸਤਿਕ ਸਨ। ਕੋਈ ਵੀ ਮਨੁੱਖ ਜੇ ਨਾ ਤਰਕ ਦੀ ਸ਼ਮਤਾ ਰੱਖਦਾ, ਉਹ ਬੰਦਾ ਹਮੇਸ਼ਾ ਨਾਸਤਿਕ ਹੀ ਗਿਣਿਆ ਜਾਂਦਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਵੀ ਵਿਚਾਰ ਇਹੀ ਸੀ ਕਿ ਆਪਣੇ ਕਰਮ 'ਤੇ ਬਲੀਵ ਰੱਖੋ ਤੁਸੀਂ। ਇਹ ਬਾਕੂ ਬਾਕੂਨੀਕ ਦੀ ਬਾਕੂਨੀਨ ਦੀ ਕਿਤਾਬ ਗੋਡ ਐਂਡ ਸਟੇਟ, ਰੱਬ ਦੀ ਰਿਆਸਤ, ਅੱਗੇ ਅਧੂਰੀ ਜਿਹੀ ਹੈ, ਪਰ ਇਸ ਪਰ ਇਹ ਇਸ ਵਿਸ਼ੇ ਦਾ ਦਿਲਚਸਪ ਅਧਿਐਨ ਹੈ। ਸਭ ਮੈਨੂੰ ਜੇ ਮੌਕਾ ਮਿਲਿਆ ਤਾਂ ਮੈਂ ਇਹ ਕਿਤਾਬ ਵੀ ਅਪਲੋਡ ਕਰੂੰਗਾ, ਜੇ ਕੋਈ ਪਹੁੰਚਾਉਣ ਵਾਲਾ ਮੇਰੇ ਤੱਕ ਹੈਗਾ ਤਾਂ। ਦਿਲਚਸਪ ਅਧਿਐਨ ਹੈ। ਇਸ ਤੋਂ ਮਗਰੋਂ ਮੈਂ ਨਿਰਲੰਬ ਸਵਾਮੀ ਦੀ ਲਿਖੀ ਕਿਤਾਬ ਕਾਮ ਸੈਂਸ ਕਾਮਨ ਸੈਂਸ ਹੱਥ ਲੱਗੀ। ਇਹ ਕਿਤਾਬ ਵਿੱਚ ਅਧਿਆਤਮਿਕ ਨਾਸਤਿਕ ਨਾਸਤਿਕਤਾਵਾਦ ਨਾਸਤਿਕਤਾਵਾਦ ਸੀ। ਇਸ ਵਿਸ਼ੇ ਵਿੱਚ ਮੇਰੀਆਂ ਬਹੁਤ ਸਾਰੀਆਂ ਦਿਲਚਸ ਇਸ ਵਿਸ਼ੇ ਵਿੱਚ ਮੇਰਾ ਬਹੁਤ ਸਾਰੀ ਦਿਲਚਸਪੀ ਹੋ ਗਈ। ਉੱਨੀ ਸੌ ਛੱਬੀ ਦੇ ਆਖਰ ਤੱਕ ਮੇਰਾ ਵਿਸ਼ਵਾਸ ਪੱਕਾ ਹੋ ਚੁੱਕਾ ਕਿ ਬ੍ਰਹਿਮੰਡ ਦੇ ਸਿਰਜਣ, ਪਾਲਣਹਾਰ ਅਤੇ ਸਰਬਸ਼ਕਤੀਮਾਨ ਦੀ ਹੋਂਦ ਦਾ ਹੋਂਦ ਦਾ ਸਿਧਾਂਤ ਬੇਬੁਨਿਆਦ ਹੈ। ਮੈਂ ਇਸ ਬਾਰੇ ਸਾਰੇ ਆਪਣੇ ਦੋਸਤਾਂ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਮੈਂ ਐਲਾਨਿਆ ਨਾਸਤਿਕ ਹੋ ਚੁੱਕਾ ਸੀ। ਨਾਸਤਿਕ ਹੋਣ ਦਾ ਕਾਰਨ ਮੈਂ ਹੇਠ ਬਿਆਨ ਕਰਦਾ ਹਾਂ। ਜੋ ਹੇਠ ਬਿਆਨ ਕਰਨਾ ਉਹ ਅਗਲੀ ਵੀਡੀਓ ਦੇ ਵਿੱਚ, ਮਈ ਉੱਨੀ ਸੌ ਸਤਾਈ ਤੋਂ। ਮਈ ਉੱਨੀ ਸੌ ਸਤਾਈ ਵਿੱਚ ਮੈਂ ਲਾਹੌਰ ਵਿੱਚ ਜਦੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਪਹਿਲੀ ਵਾਰ ਗ੍ਰਿਫਤ ਗ੍ਰਿਫਤਾਰ ਹੋਏ ਸੀ, ਇਸ ਦਾ ਅਗਲਾ ਜੋ ਵੀ ਅਗਲੀ ਇਹਦੀ ਅਗਲੀ ਵੀਡੀਓ ਮੈਂ ਕੱਲ੍ਹ ਸ਼ਾਮ ਨੂੰ ਅਪਲੋਡ ਕਰੂੰਗਾ। ਸੋ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਪਿਆਰ ਦਿਓ, ਪਰ ਵਿਊਜ਼ ਘੱਟ ਆ ਰਹੇ ਆ, ਸੋ ਪਲੀਜ਼ ਇਹ ਵੱਧ ਤੋਂ ਵੱਧ ਸ਼ੇਅਰ ਕਰੋ।